ਤੁਸੀਂ ਮਾਂ ਵਾਲਾ ਗੀਤ ਗਾਇਆ ਹੈ ਨਾ, ਉਸ ਤੋਂ ਸ਼ੁਰੂਆਤ ਕੀਤੀ।
ਜੀ ਮੈਮ।
ਤੁਹਾਡੇ ਆਪਣੇ ਮਦਰ ਜਿਹੜੇ ਆ ਉਹ ਨਹੀਂ ਹੈ ਇਸ ਦੁਨੀਆ ਦੇ ਵਿੱਚ, ਉਹਨਾਂ ਦੀ ਯਾਦ ਆਉਂਦੀ ਆ?
ਬਹੁਤ ਜ਼ਿਆਦਾ ਯਾਦ ਮੰਮਾ ਦੀ ਮੈਨੂੰ ਬਹੁਤ ਜ਼ਿਆਦਾ ਆਉਂਦੀ ਹੈ।
ਕਿੰਨੇ ਛੋਟੇ ਸੀ ਤੁਸੀਂ ਜਾਂ ਕਦੋਂ ਉਹ ਇਸ ਦੁਨੀਆ ਤੋਂ ਗਏ ਨੇ?
ਮੈਂ ਹੈਗੀ ਉਦੋਂ ਛੋਟੇ ਹੈਗੇ ਸੀ, 13-14 ਸਾਲ ਦੀ ਹੋਵਾਂਗੀ ਜਦੋਂ ਮੈਨੂੰ ਸ਼ੌਂਕ ਹੈਗਾ ਗਾਉਣ ਦਾ ਬਚਪਨ ਤੋਂ ਹੀ।
ਤੇ ਉਦੋਂ ਉਹ ਚੱਲ ਗਏ ਇਸ ਦੁਨੀਆ ਤੋਂ। ਉਹਨਾਂ ਨੂੰ ਕਿਹੜਾ ਗੀਤ ਪਸੰਦ ਸੀ ਜੋ ਤੁਹਾਡੇ ਤੋਂ ਅਕਸਰ ਸੁਣਦੇ ਸੀ?
ਮੇਰੇ ਮੰਮਾ ਮੇਰੇ ਕੋਲ ਗਾਣਾ ਮਾਂ ਵਾਲੇ ਸੁਣਦੇ ਰਹੇ, ਪਾਕਿਸਤਾਨੀ ਬੜੇ ਸੁਣਦੇ ਰਹੇ ਮੰਮਾ ਮੇਰੇ ਗਾਣੇ।
ਸ਼ਹਿਨਾਜ਼, ਬਚਪਨ ਤੋਂ ਤੁਸੀਂ ਨਹੀਂ ਦੇਖ ਪਾਉਂਦੇ ਨਾ?
ਨਹੀਂ ਮੈਮ।
ਆਪਣੀ ਮਾਂ ਦੀਆਂ ਅੱਖਾਂ ਰਾਹੀਂ ਵੇਖਦੇ ਹੋਵੋਗੇ, ਹੈ ਨਾ? ਉਹ ਦੱਸਦੇ ਹੋਣੇ ਕਿ ਕਿਵੇਂ ਦੀ ਦੁਨੀਆ ਹੈ, ਕਿਵੇਂ ਦੀ ਲੱਗਦੀ ਹੈ।
ਜੀ ਮੈਮ।
ਤੇ ਜਦੋਂ ਉਹਨਾਂ ਦਾ ਹੱਥ ਸਿਰ ਤੋਂ ਚੱਲ ਗਿਆ ਤੇ ਫਿਰ ਕਿਹਨੇ ਤੁਹਾਨੂੰ ਸਾਂਭਿਆ?
ਮੇਰੇ ਪਾਪਾ ਨੇ, ਮੇਰੇ ਭਰਜਾਈ ਆ, ਮੇਰੀਆਂ ਭੈਣਾਂ।
ਉਸ ਤੋਂ ਬਾਅਦ ਜਦੋਂ ਆਪਣੇ ਮਦਰ ਦੇ ਜਾਣ ਤੋਂ ਬਾਅਦ ਤੁਹਾਡੇ ਤੇ ਉਸ ਤੋਂ ਬਾਅਦ ਦਿੱਕਤਾਂ ਆਈਆਂ ਤੁਹਾਨੂੰ?
ਦਿੱਕਤਾਂ ਤੇ ਮੈਮ ਆਉਂਦੀਆਂ ਹੀ ਆ, ਉਹ ਮੈਂ ਆਪਣੀਆਂ ਮਾੜੀਆਂ ਚੰਗੀਆਂ ਕੱਟ ਹੀ ਲੈਂਦੀ ਹਾਂ।
ਤੁਸੀਂ ਮਾਂ ਵਾਲਾ ਗੀਤ ਗਾਇਆ ਹੈ ਨਾ, ਉਸ ਤੋਂ ਸ਼ੁਰੂਆਤ ਕੀਤੀ।
ਜੀ ਮੈਮ।
ਤੁਹਾਡੇ ਆਪਣੇ ਮਦਰ ਜਿਹੜੇ ਆ ਉਹ ਨਹੀਂ ਹੈ ਇਸ ਦੁਨੀਆ ਦੇ ਵਿੱਚ, ਉਹਨਾਂ ਦੀ ਯਾਦ ਆਉਂਦੀ ਆ?
ਬਹੁਤ ਜ਼ਿਆਦਾ ਯਾਦ ਮੰਮਾ ਦੀ ਮੈਨੂੰ ਬਹੁਤ ਜ਼ਿਆਦਾ ਆਉਂਦੀ ਹੈ।
ਕਿੰਨੇ ਛੋਟੇ ਸੀ ਤੁਸੀਂ ਜਾਂ ਕਦੋਂ ਉਹ ਇਸ ਦੁਨੀਆ ਤੋਂ ਗਏ ਨੇ?
ਮੈਂ ਹੈਗੀ ਉਦੋਂ ਛੋਟੇ ਹੈਗੇ ਸੀ, 13-14 ਸਾਲ ਦੀ ਹੋਵਾਂਗੀ ਜਦੋਂ ਮੈਨੂੰ ਸ਼ੌਂਕ ਹੈਗਾ ਗਾਉਣ ਦਾ ਬਚਪਨ ਤੋਂ ਹੀ।
ਤੇ ਉਦੋਂ ਉਹ ਚੱਲ ਗਏ ਇਸ ਦੁਨੀਆ ਤੋਂ। ਉਹਨਾਂ ਨੂੰ ਕਿਹੜਾ ਗੀਤ ਪਸੰਦ ਸੀ ਜੋ ਤੁਹਾਡੇ ਤੋਂ ਅਕਸਰ ਸੁਣਦੇ ਸੀ?
ਮੇਰੇ ਮੰਮਾ ਮੇਰੇ ਕੋਲ ਗਾਣਾ ਮਾਂ ਵਾਲੇ ਸੁਣਦੇ ਰਹੇ, ਪਾਕਿਸਤਾਨੀ ਬੜੇ ਸੁਣਦੇ ਰਹੇ ਮੰਮਾ ਮੇਰੇ ਗਾਣੇ।
ਸ਼ਹਿਨਾਜ਼, ਬਚਪਨ ਤੋਂ ਤੁਸੀਂ ਨਹੀਂ ਦੇਖ ਪਾਉਂਦੇ ਨਾ?
ਨਹੀਂ ਮੈਮ।
ਆਪਣੀ ਮਾਂ ਦੀਆਂ ਅੱਖਾਂ ਰਾਹੀਂ ਵੇਖਦੇ ਹੋਵੋਗੇ, ਹੈ ਨਾ? ਉਹ ਦੱਸਦੇ ਹੋਣੇ ਕਿ ਕਿਵੇਂ ਦੀ ਦੁਨੀਆ ਹੈ, ਕਿਵੇਂ ਦੀ ਲੱਗਦੀ ਹੈ।
ਜੀ ਮੈਮ।
ਤੇ ਜਦੋਂ ਉਹਨਾਂ ਦਾ ਹੱਥ ਸਿਰ ਤੋਂ ਚੱਲ ਗਿਆ ਤੇ ਫਿਰ ਕਿਹਨੇ ਤੁਹਾਨੂੰ ਸਾਂਭਿਆ?
ਮੇਰੇ ਪਾਪਾ ਨੇ, ਮੇਰੇ ਭਰਜਾਈ ਆ, ਮੇਰੀਆਂ ਭੈਣਾਂ।
ਉਸ ਤੋਂ ਬਾਅਦ ਜਦੋਂ ਆਪਣੇ ਮਦਰ ਦੇ ਜਾਣ ਤੋਂ ਬਾਅਦ ਤੁਹਾਡੇ ਤੇ ਉਸ ਤੋਂ ਬਾਅਦ ਦਿੱਕਤਾਂ ਆਈਆਂ ਤੁਹਾਨੂੰ?
ਦਿੱਕਤਾਂ ਤੇ ਮੈਮ ਆਉਂਦੀਆਂ ਹੀ ਆ, ਉਹ ਮੈਂ ਆਪਣੀਆਂ ਮਾੜੀਆਂ ਚੰਗੀਆਂ ਕੱਟ ਹੀ ਲੈਂਦੀ ਹਾਂ।
ਤੁਸੀਂ ਮਾਂ ਵਾਲਾ ਗੀਤ ਗਾਇਆ ਹੈ ਨਾ, ਉਸ ਤੋਂ ਸ਼ੁਰੂਆਤ ਕੀਤੀ।
ਜੀ ਮੈਮ।
ਤੁਹਾਡੇ ਆਪਣੇ ਮਦਰ ਜਿਹੜੇ ਆ ਉਹ ਨਹੀਂ ਹੈ ਇਸ ਦੁਨੀਆ ਦੇ ਵਿੱਚ, ਉਹਨਾਂ ਦੀ ਯਾਦ ਆਉਂਦੀ ਆ?
ਬਹੁਤ ਜ਼ਿਆਦਾ ਯਾਦ ਮੰਮਾ ਦੀ ਮੈਨੂੰ ਬਹੁਤ ਜ਼ਿਆਦਾ ਆਉਂਦੀ ਹੈ।
ਕਿੰਨੇ ਛੋਟੇ ਸੀ ਤੁਸੀਂ ਜਾਂ ਕਦੋਂ ਉਹ ਇਸ ਦੁਨੀਆ ਤੋਂ ਗਏ ਨੇ?
ਮੈਂ ਹੈਗੀ ਉਦੋਂ ਛੋਟੇ ਹੈਗੇ ਸੀ, 13-14 ਸਾਲ ਦੀ ਹੋਵਾਂਗੀ ਜਦੋਂ ਮੈਨੂੰ ਸ਼ੌਂਕ ਹੈਗਾ ਗਾਉਣ ਦਾ ਬਚਪਨ ਤੋਂ ਹੀ।
ਤੇ ਉਦੋਂ ਉਹ ਚੱਲ ਗਏ ਇਸ ਦੁਨੀਆ ਤੋਂ। ਉਹਨਾਂ ਨੂੰ ਕਿਹੜਾ ਗੀਤ ਪਸੰਦ ਸੀ ਜੋ ਤੁਹਾਡੇ ਤੋਂ ਅਕਸਰ ਸੁਣਦੇ ਸੀ?
ਮੇਰੇ ਮੰਮਾ ਮੇਰੇ ਕੋਲ ਗਾਣਾ ਮਾਂ ਵਾਲੇ ਸੁਣਦੇ ਰਹੇ, ਪਾਕਿਸਤਾਨੀ ਬੜੇ ਸੁਣਦੇ ਰਹੇ ਮੰਮਾ ਮੇਰੇ ਗਾਣੇ।